ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਲੈ ਕੇ ਆਏ ਜੀ ਪੰਜਾਬ ਸਰਕਾਰ ਵੱਲੋਂ 2000 PTI ਅਧਿਆਪਕ ਭਰਤੀ ਦਾ ਐਲਾਨ ਜਿਹੜਾ ਕੀਤਾ ਗਿਆ। ਇਹ ਭਰਤੀਆਂ ਜਿਹੜੀਆਂ ਹੈ ਅਗਲੇ ਹੀ ਹਫਤੇ ਆਉਣ ਵਾਲੀਆਂ ਨੇ। ਇਹ ਭਰਤੀਆਂ ਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਜਾਣਦੇ ਹਾਂ। ਸਰਕਾਰ ਵੱਲੋਂ ਸੂਬੇ 'ਚ ਸਕੂਲ ਪੱਧਰ ਤੇ ਵਿਦਿਆਰਥੀਆਂ ਨੂੰ ਖੇਡ ਨਾਲ ਜੋੜਨ ਦੇ ਲਈ ਪ੍ਰਾਇਮਰੀ ਸਕੂਲਾਂ ਲਈ 2000 ਸਰੀਰਕ ਸਿਖਲਾਈ ਇੰਸਟਰਕਟਰ, ਯਾਨੀ ਕਿ PTI, physical training instructor ਜਿਹੜੇ ਹੁੰਦੇ ਨੇ, ਉਹਨਾਂ ਅਧਿਆਪਕਾਂ ਦੀ ਭਰਤੀ ਕੀਤੀ ਜਾਵੇਗੀ। ਇਹ ਐਲਾਨ ਅੱਜ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕੀਤਾ ਹੈ। ਸ਼੍ਰੀ ਬੈਂਸ ਨੇ ਕਿਹਾ ਹੈ ਕਿ ਇਹਨਾਂ ਅਸਾਮੀਆਂ ਨੂੰ ਭਰਨ ਲਈ ਸਕੂਲ ਸਿੱਖਿਆ ਵਿਭਾਗ ਦੇ ਭਰਤੀ ਬੋਰਡ ਨੂੰ ਪ੍ਰਵਾਨਗੀ ਪੱਤਰ ਭੇਜ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ PTI ਅਧਿਆਪਕਾਂ ਦੀ ਭਰਤੀ ਨਾਲ ਵਿਦਿਆਰਥੀਆਂ ਨੂੰ ਢੁਕਵਾਂ ਖੇਡ ਢਾਂਚਾ ਮੁਹੱਈਆ ਹੋਵੇਗਾ। ਤੇ ਸਕੂਲ ਸਿੱਖਿਆ ਵਿਭਾਗ ਦੇ ਸਕੱਤਰ ਸ਼੍ਰੀਮਤੀ ਅਨਿੰਦਿਤਾ ਮਿੱਤਰਾ ਨੇ ਦੱਸਿਆ ਕਿ ਇਹਨਾਂ ਅਸਾਮੀਆਂ ਦੇ ਲਈ ਅਰਜ਼ੀ ਪ੍ਰਕਿਰਿਆ ਸੰਬੰਧੀ ਵੇਰਵੇ 7 ਦਿਨਾਂ ਦੇ ਵਿੱਚ ਵੈਬਸਾਈਟ educationrecruitmentboard.com ਦੇ ਉੱਤੇ ਉਪਲਬਧ ਹੋ ਜਾਣਗੇ। ਯਾਨੀ ਕਿ ਜੀ ਤੁਹਾਨੂੰ ਅੱਜ 27 ਹੋ ਗਈ ਹੈ, ਤੁਹਾਨੂੰ ਇੱਕ ਹਫ਼ਤੇ ਦੇ ਬਾਅਦ ਇਹਨਾਂ ਦੀ ਇਸ ਵੈਬਸਾਈਟ ਦੇ ਉੱਤੇ ਜਿਹੜੇ ਇਹਨਾਂ ਦੇ ਐਪਲੀਕੇਸ਼ਨ ਫਾਰਮ ਹੈਗੇ ਭਰਨ ਦੇ, ਉਹ ਤੁਹਾਨੂੰ ਅਵੇਲੇਬਲ ਹੋ ਜਾਣਗੇ। ਇੱਕ ਹਫ਼ਤੇ ਬਾਅਦ ਤੁਹਾਨੂੰ ਦੁਬਾਰਾ ਵੀਡੀਓ ਪਾ ਦਾਂਗੇ ਇਸ 'ਤੇ, ਜਦੋਂ ਭਰਤੀਆਂ ਆ ਜਾਣਗੀਆਂ। ਤੇ ਇਸ ਵੈਬਸਾਈਟ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਅਧਿਆਪਕਾਂ ਦੀ ਯੋਗਤਾ ਦੇ ਵੇਰਵਿਆਂ ਦੇ ਬਾਰੇ ਉਹਨਾਂ ਨੇ ਦੱਸਿਆ ਕਿ ਬਿਨੈਕਾਰ ਲਈ 10ਵੀਂ ਦੇ ਵਿੱਚ ਪੰਜਾਬੀ ਲਾਜ਼ਮੀ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ 12ਵੀਂ ਜਮਾਤ ਪਾਸ ਕਰਨ ਦੇ ਨਾਲ ਨਾਲ ਘੱਟੋ ਘੱਟ 2 ਸਾਲ ਦਾ ਸਰੀਰਕ ਸਿੱਖਿਆ ਵਿੱਚ ਡਿਪਲੋਮਾ ਜਾਂ ਸਰਟੀਫਿਕੇਟ ਹੋਣਾ ਚਾਹੀਦਾ, ਜਿਵੇਂ ਕਿ ਸਰੀਰਕ ਸਿੱਖਿਆ ਵਿੱਚ ਡਿਪਲੋਮਾ ਜਾਂ ਸਰੀਰਕ ਸਿੱਖਿਆ ਵਿੱਚ ਸਰਟੀਫਿਕੇਟ DPA and CPEd ਜਾਂ ਫਿਰ ਇਸ ਸੰਬੰਧੀ ਕੋਈ ਹੋਰ ਕੋਰਸ ਕੀਤਾ ਹੋਵੇ। ਯੋਗ ਉਮੀਦਵਾਰਾਂ ਨੂੰ ਲਿਖਤੀ ਪ੍ਰਕਿਰਿਆ ਅਤੇ ਸਰੀਰਕ ਫਿਟਨੈਸ ਟੈਸਟ ਮਗਰੋਂ ਸ਼ਾਰਟ ਲਿਸਟ ਕੀਤਾ ਜਾਵੇਗਾ। ਯਾਨੀ ਕਿ ਦੋਸਤੋ, ਇਹ ਭਰਤੀ 7 ਦਿਨਾਂ ਦੇ ਬਾਅਦ ਆ ਜਾਏਗੀ ਤੇ ਆਪਣੇ ਜਿਹੜੇ ਵੀ ਯੋਗ ਉਮੀਦਵਾਰ ਨੇ ਉਹ ਤਿਆਰ ਰਹਿਣ ਇਹਨਾਂ ਭਰਤੀਆਂ ਨੂੰ ਭਰਨ ਦੇ ਲਈ। ਤੇ ਬਿਲਕੁਲ ਨਵੀਂ ਭਰਤੀ ਹੈ ਜੀ ਇਹ। ਇਹਨਾਂ ਨੇ ਓਫੀਸ਼ੀਅਲੀ, ਆਪਣੇ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਇਹਨਾਂ ਨੇ ਓਫੀਸ਼ੀਅਲੀ ਅਨਾਉਂਸ ਕੀਤਾ ਹੈ। ਤੇ ਹੁਣ ਕੋਈ ਇਹ ਨਹੀਂ ਕਹਿ ਸਕਦਾ ਕਿ ਇਹ ਭਰਤੀਆਂ ਬਸ ਨਾਲ ਐਲਾਨ ਕਰਤੀਆਂ ਗਈਆਂ ਤੇ ਆਉਣੀਆਂ ਨਹੀਂ। ਇਹਨਾਂ ਨੇ ਬਕਾਇਦਾ ਉਹਦਾ ਦਿਨ ਵੀ ਦੱਸਤਾ ਹੈ ਕਿ 7 ਦਿਨਾਂ ਦੇ ਬਾਅਦ ਇਹ ਓਫੀਸ਼ੀਅਲੀ ਵੈਬਸਾਈਟ 'ਤੇ ਇਹਨਾਂ ਦੇ ਪਾ ਦਿੱਤੀ ਜਾਵੇਗੀ। ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ ਵੱਧ ਤੋਂ ਵੱਧ ਜੀ, ਤਾਂ ਜੋ ਯੋਗ ਉਮੀਦਵਾਰ ਨੇ ਉਹਨਾਂ ਤੱਕ ਵੀਡੀਓ ਪਹੁੰਚਦੀ ਹੋ ਸਕੇ। ਤੇ ਹੋਰ ਵੀ ਇਸ ਤਰ੍ਹਾਂ ਦੀਆਂ ਭਰਤੀਆਂ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇਹਨਾਂ ਦੇ ਉੱਤੇ ਕਲਿੱਕ ਕਰਕੇ ਵਾਚ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਆਪਣੀ ਹੋਰ ਨਵੀਂ ਪੋਸਟ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।